ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਲਡ Trump ਨੂੰ ਬੀਤੇ ਦਿਨ ਨਿਊਯਾਰਕ ਦੀ ਅਦਾਲਤ ਨੇ ਸਖਤ ਚੇਤਾਵਨੀ ਦਿੱਤੀ ਹੈ। ਅਦਾਲਤ ਵੱਲੋਂ ਨੌਂ ਵਾਰ ਦਿੱਤੇ ਗਏ ਗੈਗ ਆਰਡਰ ਦੀ ਉਲੰਘਣਾ ਕਰਨ ਤੇ ਨੌਂ ਹਜ਼ਾਰ ਡਾਲਰ ਦਾ ਜੁਰਮਾਨਾ ਕੀਤਾ ਗਿਆ ਹੈ। ਇਸ ਦੇ ਨਾਲ ਹੀ ਅਦਾਲਤ ਵੱਲੋਂ ਉਹਨਾਂ ਨੂੰ ਇਹ ਵੀ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਇਸ ਕੇਸ ਸੰਬੰਧੀ ਗਵਾਹਾਂ, ਜੱਜਾਂ ਜਾਂ ਹੋਰ ਲੋਕਾਂ ਖਿਲਾਫ ਟਿੱਪਣੀਆਂ ਕਰਨਗੇ ਤਾਂ ਉਹਨਾਂ ਨੂੰ ਜੇਲ੍ਹ 'ਚ ਭੇਜਿਆ ਜਾਵੇਗਾ। ਮਾਰਚਨ ਨੇ ਅਫਸੋਸ ਜਤਾਇਆ ਕਿ ਉਸ ਕੋਲ ਵੱਧ ਜੁਰਮਾਨਾ ਲਗਾਉਣ ਦਾ ਅਧਿਕਾਰ ਨਹੀਂ ਹੈ। ਧਿਆਨਯੋਗ ਹੈ ਕਿ ਜਦੋਂ ਨਿਊਯਾਰਕ ਦੇ ਜੱਜ ਜੁਆਨ ਐਮ ਮਾਰਚਨ ਨੇ ਸ਼ੁੱਕਰਵਾਰ ਤੱਕ ਜੁਰਮਾਨਾ ਅਦਾ ਕਰਨ ਅਤੇ Trump ਵੱਲੋਂ ਆਪਣੇ ਸੱਚ ਸੋਸ਼ਲ ਪਲੇਟਫਾਰਮ ਤੇ ਕੀਤੀਆਂ ਇਤਰਾਜ਼ਯੋਗ ਟਿੱਪਣੀਆਂ ਨੂੰ ਹਟਾਉਣ ਦਾ ਵੀ ਹੁਕਮ ਜਾਰੀ ਕੀਤਾ ਗਿਆ ਹੈ। ਸਰਕਾਰੀ ਵਕੀਲਾਂ ਨੇ ਉਲੰਘਣਾ ਦਾ Trump ਤੇ ਦੋਸ਼ ਲਗਾਇਆ ਸੀ, ਪਰ ਨਿਊਯਾਰਕ ਦੇ ਜੱਜ ਜੁਆਨ ਐਮ ਮਰਚਨ ਨੇ ਪਾਇਆ ਕਿ ਉਲੰਘਣਾਵਾਂ ਨੌਂ ਸਨ। ਫਿਰ ਵੀ ਸੱਤਾਧਾਰੀ ਰਿਪਬਲਿਕਨ ਸਾਬਕਾ ਰਾਸ਼ਟਰਪਤੀ ਲਈ ਇੱਕ ਸਖਤ ਚੇਤਾਵਨੀ ਸੀ, ਜਿਸ ਨੇ ਜ਼ੋਰ ਦੇ ਕੇ ਕਿਹਾ ਸੀ ਕਿ ਉਹ ਆਪਣੇ ਸੁਤੰਤਰ ਭਾਸ਼ਣ ਦੇ ਅਧਿਕਾਰਾਂ ਦੀ ਵਰਤੋਂ ਕਰ ਰਿਹਾ ਸੀ। ਇਹ ਫੈਸਲਾ ਇਤਿਹਾਸਕ ਕੇਸ 'ਚ ਗਵਾਹੀ ਦੇ ਦੂਜੇ ਹਫ਼ਤੇ ਦੀ ਸ਼ੁਰੂਆਤ 'ਚ ਆਇਆ ਹੈ। ਮੈਨਹਟਨ ਦੇ ਵਕੀਲਾਂ ਦਾ ਕਹਿਣਾ ਹੈ ਕਿ Trump ਅਤੇ ਉਸ ਦੇ ਸਹਿਯੋਗੀਆਂ ਨੇ ਨਕਾਰਾਤਮਕ ਕਹਾਣੀਆਂ ਨੂੰ ਦਫਨ ਕਰਕੇ ਦੋ ਹਜ਼ਾਰ ਸੋਲਾਂ ਦੇ ਰਾਸ਼ਟਰਪਤੀ ਦੀ ਮੁਹਿੰਮ ਨੂੰ ਪ੍ਰਭਾਵਿਤ ਕਰਨ ਲਈ ਇੱਕ ਗੈਰ ਕਾਨੂੰਨੀ ਯੋਜਨਾ 'ਚ ਹਿੱਸਾ ਲਿਆ ਸੀ। ਮਰਚਨ ਨੇ ਉਲੰਘਣਾ ਕਰਨ ਵਾਲੇ ਨੌਂ ਆਨਲਾਈਨ ਸਟੇਟਮੈਂਟਸ 'ਚੋਂ ਹਰੇਕ ਲਈ Trump ਨੂੰ ਇੱਕ ਹਜ਼ਾਰ ਡਾਲਰ ਦਾ ਜੁਰਮਾਨਾ ਲਗਾਇਆ। ਜੁਰਮਾਨਾ ਕੇਸ ਵਿੱਚ ਦਸ ਹਜ਼ਾਰ ਡਾਲਰ ਦੇ ਅਧਿਕਤਮ ਜੁਰਮਾਨੇ ਤੋਂ ਥੋੜ੍ਹਾ ਘੱਟ ਸੀ। ਇਸ ਕੇਸ ਦੇ ਵਕੀਲਾਂ ਨੇ Trump ਦੁਆਰਾ ਸੰਭਾਵਿਤ ਗਵਾਹਾਂ ਦਾ ਅਪਮਾਨ ਕਰਨ ਅਤੇ ਜਿਊਰੀ ਦੀ ਨਿਰਪੱਖਤਾ ਤੇ ਸਵਾਲ ਖੜ੍ਹੇ ਕਰਨ ਵਾਲੇ ਨੌਂ ਅਹੁਦਿਆਂ ਲਈ ਜੁਰਮਾਨੇ ਦੀ ਬੇਨਤੀ ਕੀਤੀ ਸੀ। ਜੱਜ ਨੇ Trump ਨੂੰ ਇੱਕ ਦਿਨ ਦੇ ਅੰਦਰ ਉਸ ਦੇ ਟਰੁੱਥ ਸੋਸ਼ਲ ਅਕਾਊਂਟ ਅਤੇ ਉਸ ਦੀ ਮੁਹਿੰਮ ਦੀ ਵੈਬਸਾਈਟ ਤੋਂ ਕਥਿਤ ਤੌਰ ਤੇ ਅਪਮਾਨਜਨਕ ਬਿਆਨਾਂ ਨੂੰ ਹਟਾਉਣ ਦਾ ਵੀ ਆਦੇਸ਼ ਦਿੱਤਾ। ਇਸ ਤੋਂ ਪਹਿਲਾਂ ਇਸ ਮਾਮਲੇ 'ਚ ਅਦਾਲਤ ਨੇ Trump ਦੀ ਉਸ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਸੀ, ਜਿਸ 'ਚ ਉਹਨਾਂ ਨੇ ਸੀਕ੍ਰੇਟ ਮਨੀ ਮਾਮਲੇ ਦੀ ਸੁਣਵਾਈ ਲਈ ਅਦਾਲਤ ਨੂੰ ਬਦਲਣ ਦੀ ਮੰਗ ਕੀਤੀ ਸੀ। ਸਾਬਕਾ ਰਾਸ਼ਟਰਪਤੀ Trump ਦੇ ਵਕੀਲਾਂ ਨੇ ਅਦਾਲਤ ਨੂੰ ਮੁਕੱਦਮੇ ਦੀ ਸੁਣਵਾਈ ਮੁਲਤਵੀ ਕਰਨ ਦੀ ਅਪੀਲ ਕੀਤੀ ਸੀ, ਪਰ ਜਸਟਿਸ ਲਿਜ਼ਾਬੇਥ ਗੋਜ਼ਾਲੇਜ਼ ਨੇ ਉਹਨਾਂ ਦੀ ਅਪੀਲ ਨੂੰ ਰੱਦ ਕਰ ਦਿੱਤਾ। ਫੌਜਦਾਰੀ ਕੇਸ Trump ਦੇ ਖਿਲਾਫ ਲੰਬਿਤ ਚਾਰ ਚੋਂ ਇੱਕ ਹੈ, ਪਰ ਇਹ ਸਿਰਫ ਇੱਕ ਹੀ ਹੋ ਸਕਦਾ ਜੋ ਮੁਕੱਦਮੇ 'ਚ ਆਵੇਗਾ ਤੇ ਚੋਣ ਤੋਂ ਪਹਿਲਾਂ ਫੈਸਲਾ ਪ੍ਰਾਪਤ ਕਰੇਗਾ। Trump ਦੀਆਂ ਪੂਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਵੱਡੀ ਗਿਣਤੀ 'ਚ ਸਮਰਥਕ ਅਦਾਲਤ ਦੇ ਬਾਹਰ ਇਕੱਠੇ ਹੁੰਦੇ ਨਜ਼ਰ ਨਹੀਂ ਆ ਰਹੇ। ਮੰਗਲਵਾਰ ਨੂੰ ਵੀ Trump ਦੇ ਕਰੀਬ ਦੋ ਦਰਜਨ ਸਮਰਥਕਾਂ ਨੇ ਸਵੇਰੇ ਅਦਾਲਤ ਦੇ ਬਾਹਰ ਉਹਨਾਂ ਦੇ ਸਮਰਥਨ 'ਚ ਨਾਅਰੇਬਾਜ਼ੀ ਕਰਦੇ ਹੋਏ ਰੈਲੀ ਕੱਢੀ। ਇਹ ਲੋਕ ਬੈਨਰ ਲਹਿਰਾ ਰਹੇ ਸਨ ਜਿਨ੍ਹਾਂ ਤੇ Trump ਚੌਵੀ ਲਿਖਿਆ ਹੋਇਆ ਸੀ। ਨਿਊਯਾਰਕ ਸ਼ਹਿਰ ਦੀ ਪੁਲਿਸ ਅਮਰੀਕਾ ਦੀ ਕੋਲੰਬੀਆ ਯੂਨੀਵਰਸਿਟੀ 'ਚ ਦਾਖਲ ਹੋ ਕੇ ਵਿਦਿਆਰਥੀਆਂ ਨੂੰ ਗ੍ਰਿਫਤਾਰ ਕਰ ਰਹੀ ਹੈ।
ਐਨ ਵਾਈ ਪੀ ਡੀ ਨੇ ਬੀ ਬੀ ਸੀ ਨੂੰ ਦੱਸਿਆ ਕਿ ਅਫਸਰ ਹੈਮਿਲਟਨ ਹਾਲ ਦੇ ਅੰਦਰ ਦਾਖਲ ਹੋ ਗਏ ਨੇ। ਇਹ ਯੂਨੀਵਰਸਿਟੀ ਦੀ ਇੱਕ ਅਕਾਦਮਿਕ ਇਮਾਰਤ ਹੈ, ਜਿਸ ਨੂੰ ਫਲਸਤੀਨ ਪੱਖੀ ਮੁਜ਼ਾਹਰਾਕਾਰੀਆਂ ਨੇ ਕਬਜ਼ੇ 'ਚ ਲਿਆ ਹੋਇਆ ਹੈ। ਇਸ ਤੋਂ ਪਹਿਲਾਂ ਪੁਲਿਸ ਨੂੰ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਦਖਲ ਦੇਣ ਦੀ ਆਗਿਆ ਦਿੱਤੀ ਗਈ ਸੀ। ਯੂਨੀਵਰਸਿਟੀ ਪ੍ਰਸ਼ਾਸਨ ਦਾ ਕਹਿਣਾ ਸੀ ਕਿ ਹਾਲ ਉੱਤੇ ਕਬਜ਼ਾ ਕਰ ਲਿਆ ਗਿਆ ਹੈ, ਤੋੜ ਭੰਨ ਕੀਤੀ ਜਾ ਰਹੀ ਹੈ, ਹਾਲ ਬੰਦ ਕਰ ਦਿੱਤੇ ਗਏ ਨੇ ਅਤੇ ਉਹਨਾਂ ਕੋਲ ਕੋਈ ਵਿਕਲਪ ਨਹੀਂ ਛੱਡਿਆ ਗਿਆ। ਕਈ ਅਮਰੀਕੀ ਯੂਨੀਵਰਸਿਟੀਜ਼ 'ਚ ਫਲਸਤੀਨ ਪੱਖੀ ਮੁਜ਼ਾਹਰੇ ਹੋ ਰਹੇ ਨੇ। ਮੰਗ ਹੈ ਕਿ ਇਜ਼ਰਾਈਲ ਨਾਲ ਸੰਬੰਧਿਤ ਕੰਪਨੀਆਂ ਤੇ ਵਿਅਕਤੀਆਂ ਦਾ ਬਾਈਕਾਟ ਕੀਤਾ ਜਾਵੇ। ਰਾਸ਼ਟਰਪਤੀ ਬਾਈਡਨ ਨੇ ਕਿਹਾ ਹੈ ਕਿ ਮੁਜ਼ਾਹਰੇ ਸ਼ਾਂਤਮਈ ਹੋਣੇ ਚਾਹੀਦੇ ਨੇ, ਪਰ ਇਮਾਰਤਾਂ ਨੂੰ ਕਬਜ਼ੇ 'ਚ ਲੈਣਾ ਇਹ ਸ਼ਾਂਤਮਈ ਨਹੀਂ ਹੈ। ਅਮਰੀਕਾ ਦੀਆਂ ਯੂਨੀਵਰਸਿਟੀਜ਼ 'ਚ ਰੈਲੀਆਂ, ਧਰਨੇ ਅਤੇ ਭੁੱਖ ਹੜਤਾਲਾਂ ਅਕਤੂਬਰ ਤੋਂ ਹੀ ਚੱਲ ਰਹੀਆਂ ਨੇ, ਜਦੋਂ ਹਮਾਸ ਦੇ ਬੰਦੂਕਧਾਰੀਆਂ ਨੇ ਇਜ਼ਰਾਈਲ 'ਚ ਬਾਰਾਂ ਸੌ ਲੋਕਾਂ ਨੂੰ ਮਾਰ ਦਿੱਤਾ ਸੀ। ਇਸ ਤੋਂ ਬਾਅਦ ਇਜ਼ਰਾਈਲ ਦੀ ਜਵਾਬੀ ਕਾਰਵਾਈ 'ਚ ਹੁਣ ਤੱਕ ਚੌਂਤੀ ਹਜ਼ਾਰ ਫਲਸਤੀਨੀ ਮਾਰੇ ਜਾ ਚੁੱਕੇ ਨੇ। ਹਾਲਾਂਕਿ ਤਾਜ਼ੇ ਵਿਰੋਧ ਦਾ ਕੇਂਦਰ ਹੈ ਯੂਨੀਵਰਸਿਟੀਜ਼ ਇਜ਼ਰਾਈਲ 'ਚੋਂ ਆਪਣਾ ਵਿੱਤੀ ਨਿਵੇਸ਼ ਬਾਹਰ ਕੱਢ ਰਹੀਆਂ ਨੇ। ਅਮਰੀਕਾ ਦੇ ਕਈ ਵਿੱਦਿਅਕ ਅਦਾਰਿਆਂ ਕੋਲ ਅਪਾਰ ਦੌਲਤ ਹੈ। ਵਿਦਿਆਰਥੀ ਕਾਰਕੁਨ ਕਹਿੰਦੇ ਨੇ ਕਿ ਇਹ ਪੈਸਾ ਉਹਨਾਂ ਕੰਪਨੀਆਂ 'ਚ ਨਿਵੇਸ਼ ਨਹੀਂ ਹੋਣਾ ਚਾਹੀਦਾ ਜੋ ਇਜ਼ਰਾਈਲ 'ਚ ਜਾਂ ਉਸ ਨਾਲ ਕਾਰੋਬਾਰ ਕਰ ਰਹੀਆਂ ਨੇ। ਇਸ ਦੀ ਵਜ੍ਹਾ ਇਜ਼ਰਾਈਲ ਦਾ ਗਾਜ਼ਾ ਉੱਤੇ ਹਮਲਾ ਹੈ। ਇਹ ਮੰਗ ਨਵੀਂ ਨਹੀਂ ਹੈ। ਫਲਸਤੀਨੀ ਪੱਖੀ ਸਮੂਹ ਕਈ ਸਾਲ ਤੋਂ ਆਪਣੀਆਂ ਸੰਸਥਾਵਾਂ ਤੋਂ ਇਹ ਮੰਗ ਕਰਦੇ ਆ ਰਹੇ ਨੇ। ਉਹਨਾਂ ਦੀ ਮੰਗ ਹੈ ਕਿ ਸੰਸਥਾਵਾਂ ਇਜ਼ਰਾਈਲ ਦੇ ਖਿਲਾਫ ਬਾਈਕਾਟ, ਨਿਵੇਸ਼ ਤੋਂ ਹੱਥ ਖਿੱਚਣ, ਪਾਬੰਦੀਆਂ, B boycott, D divestment, S sanctions ਲਹਿਰ ਦੀ ਹਮਾਇਤ ਕਰਨ ਤਾਂ ਜੋ ਉਸ ਨੂੰ ਕਮਜ਼ੋਰ ਕੀਤਾ ਜਾ ਸਕੇ। ਕਿਸੇ ਵੀ ਅਮਰੀਕੀ ਯੂਨੀਵਰਸਿਟੀ ਦੀ ਬੀ ਡੀ ਐਸ ਫਰੇਮਵਰਕ ਪ੍ਰਤੀ ਕਦੇ ਵੀ ਵਚਨਬੱਧਤਾ ਨਹੀਂ ਰਹੀ ਹੈ। ਹਾਲਾਂਕਿ ਅਤੀਤ 'ਚ ਕੁਝ ਅਦਾਰਿਆਂ ਨੇ ਆਪਣੇ ਕੁਝ ਖਾਸ ਵਿੱਤੀ ਸਬੰਧ ਜ਼ਰੂਰ ਤੋੜੇ ਨੇ। ਜਦੋਂ ਸਾਬਕਾ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਮੌਜੂਦਾ ਰਾਸ਼ਟਰਪਤੀ ਜੋ ਬਾਈਡਨ ਨੂੰ ਮੁੱਦੇ ਬਾਰੇ ਚੁੱਪੀ ਤੋੜਨ ਲਈ ਕਹਿ ਰਹੇ ਸਨ, ਠੀਕ ਉਸੇ ਸਮੇਂ ਵਾਈਟ ਹਾਊਸ ਇੱਕ ਬਿਆਨ ਜਾਰੀ ਕਰ ਰਿਹਾ ਸੀ। ਬਿਆਨ 'ਚ ਰਾਸ਼ਟਰਪਤੀ ਨੇ ਕਿਹਾ, ਹੈਮਿਲਟਨ ਹਾਲ ਉੱਪਰ ਕਬਜ਼ਾ ਕਰਨਾ ਬਿਲਕੁਲ ਹੀ ਗਲਤ ਪਹੁੰਚ ਸੀ। ਵਾਈਟ ਹਾਊਸ ਦੇ ਬੁਲਾਰੇ ਨੇ ਐਂਡਰਿਊ ਬਰਟਸ ਨੇ ਕਿਹਾ ਕਿ ਬਾਈਡਨ ਹਮੇਸ਼ਾ ਨਾਗਵਾਰ ਯਹੂਦੀਆਂ ਖਿਲਾਫ ਦੂਸ਼ਣਬਾਜ਼ੀ ਅਤੇ ਹਿੰਸਕ ਬਿਆਨਬਾਜ਼ੀ ਦੇ ਵਿਰੁੱਧ ਰਹੇ ਨੇ। ਅਮਰੀਕਾ ਨੇ ਗਾਜ਼ਾ 'ਚ ਜੰਗਬੰਦੀ ਸਮਝੌਤੇ ਲਈ ਸੋਮਵਾਰ ਨੂੰ ਹਮਾਸ ਤੇ ਦਬਾਅ ਵਧਾਉਂਦਿਆਂ ਉਸ ਦੇ ਸਾਹਮਣੇ ਨਵਾਂ ਪ੍ਰਸਤਾਵ ਰੱਖਿਆ ਹੈ। ਹਮਾਸ ਦੇ ਅਧਿਕਾਰੀਆਂ ਵੱਲੋਂ ਕਾਹਿਰਾ 'ਚ ਮਿਸਰ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਗਾਜ਼ਾ ਦੇ ਦੱਖਣੀ ਸ਼ਹਿਰ ਰਾਫਾਹ 'ਚ ਇਜ਼ਰਾਈਲੀ ਹਵਾਈ ਹਮਲਿਆਂ 'ਚ ਛੱਬੀ ਵਿਅਕਤੀ ਮਾਰੇ ਗਏ ਨੇ। ਅਮਰੀਕਾ ਦੇ ਵਿਦੇਸ਼ ਮੰਤਰੀ ਐਂਟਨੀ ਬਲਿੰਕਨ ਨੇ ਇਸ ਹਫ਼ਤੇ ਇਜ਼ਰਾਈਲ ਦੀ ਆਪਣੀ ਫੇਰੀ ਤੋਂ ਪਹਿਲਾਂ ਹਮਾਸ ਨੂੰ ਨਵਾਂ ਪ੍ਰਸਤਾਵ ਸਵੀਕਾਰ ਕਰਨ ਦੀ ਅਪੀਲ ਕੀਤੀ ਹੈ। ਪ੍ਰਸਤਾਵ ਦੀਆਂ ਸ਼ਰਤਾਂ ਜਨਤਕ ਨਹੀਂ ਕੀਤੀਆਂ ਗਈਆਂ, ਪਰ ਮਿਸਰ ਦੇ ਇੱਕ ਅਧਿਕਾਰੀ ਅਤੇ ਇਜ਼ਰਾਈਲ ਦੇ ਮੀਡੀਆ ਅਨੁਸਾਰ ਇਜ਼ਰਾਈਲ ਨੇ ਆਪਣਾ ਰੁਖ ਨਰਮ ਕੀਤਾ ਹੈ ਤੇ ਛੇ ਹਫ਼ਤਿਆਂ ਦੀ ਜੰਗਬੰਦੀ ਦੇ ਸ਼ੁਰੂਆਤੀ ਗੇੜ 'ਚ ਆਪਣੀਆਂ ਜੇਲ੍ਹਾਂ 'ਚੋਂ ਸੈਂਕੜੇ ਫਲਸਤੀਨੀਆਂ ਨੂੰ ਰਿਹਾ ਕੀਤੇ ਜਾਣ ਦੇ ਬਦਲੇ ਹਮਾਸ ਵੱਲੋਂ ਛੱਡੇ ਜਾਣ ਵਾਲੇ ਬੰਧਕਾਂ ਦੀ ਗਿਣਤੀ ਘੱਟ ਕਰਨ ਤੇ ਸਹਿਮਤੀ ਜਤਾਈ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਕੀ ਇਹ ਜੰਗਬੰਦੀ ਦੇ ਦੂਜੇ ਗੇੜ ਨੂੰ ਲੈ ਕੇ ਹਮਾਸ ਦੀਆਂ ਚਿੰਤਾਵਾਂ ਦੂਰ ਕਰਨ ਲਈ ਕਾਫੀ ਹੋਵੇਗਾ? ਹਮਾਸ ਨੇ ਇਹ ਭਰੋਸਾ ਮੰਗਿਆ ਹੈ ਕਿ ਸਾਰੇ ਬੰਧਕਾਂ ਦੀ ਰਿਹਾਈ ਤੋਂ ਬਾਅਦ ਗਾਜ਼ਾ 'ਚ ਇਜ਼ਰਾਈਲ ਦੇ ਲਗਭਗ ਸੱਤ ਮਹੀਨਿਆਂ ਤੋਂ ਜਾਰੀ ਹਮਲੇ ਖਤਮ ਕਰ ਦਿੱਤੇ ਜਾਣਗੇ ਤੇ ਤਬਾਹੀ ਵਾਲੇ ਖੇਤਰ ਤੋਂ ਉਸ ਦੀ ਫੌਜ ਦੀ ਵਾਪਸੀ ਹੋ ਜਾਵੇਗੀ। ਅਮਰੀਕਾ 'ਚ ਗੈਂਗਸਟਰ Goldy Brar ਦੀ ਮੌਤ ਦੀ ਖਬਰ ਆ ਰਹੀ ਹੈ। ਅਮਰੀਕੀ ਵੈਬਸਾਈਟ ਨੇ ਦਾਅਵਾ ਕੀਤਾ ਹੈ ਕਿ ਅਣਪਛਾਤਿਆਂ ਵੱਲੋਂ ਕੀਤੀ ਗਈ ਗੋਲੀਬਾਰੀ 'ਚ ਦੋ ਨੌਜਵਾਨ ਜ਼ਖਮੀ ਹੋਏ ਸਨ, ਜਿਨ੍ਹਾਂ 'ਚੋਂ ਇੱਕ ਦੀ ਮੌਤ ਹੋ ਗਈ। ਇਹ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹਨਾਂ ਵਿੱਚੋਂ ਇੱਕ Goldy Brar ਹੋ ਸਕਦਾ ਹੈ, ਹਾਲਾਂਕਿ ਇਸ ਦੀ ਕੋਈ ਅਧਿਕਾਰਕ ਪੁਸ਼ਟੀ ਨਹੀਂ ਕੀਤੀ ਗਈ। ਦੱਸ ਦਈਏ ਕਿ ਅਮਰੀਕਾ ਦੀ ਨਿਊਜ਼ ਵੈਬਸਾਈਟ ਅਨੁਸਾਰ Fresno police lieutenant Leslie Williams ਨੇ ਦੱਸਿਆ ਹੈ ਕਿ ਕੇਂਦਰੀ ਫ੍ਰੈਜ਼ਨੋ 'ਚ ਗੋਲੀ ਲੱਗਣ ਤੋਂ ਬਾਅਦ ਮੰਗਲਵਾਰ ਸ਼ਾਮ ਨੂੰ ਦੋ ਵਿਅਕਤੀਆਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀ। ਇਹ ਗੋਲੀਬਾਰੀ ਫੇਅਰਮਾਉਂਟ ਅਤੇ ਹੋਲਟ ਐਵਨਿਊਜ਼ ਉੱਤੇ ਸ਼ਾਮ ਪੰਜ ਵੱਜ ਕੇ ਪੱਚੀ ਮਿੰਟ ਤੇ ਚੱਲੀ। ਜਦੋਂ ਇਹਨਾਂ ਦੋਵਾਂ ਤੇ ਗੋਲੀਬਾਰੀ ਹੋਈ ਤਾਂ ਪੀੜਤ ਗਲੀ 'ਚ ਖੜੇ ਸਨ, ਪਰ ਪੁਲਿਸ ਵੱਲੋਂ ਹਮਲੇ ਦਾ ਸ਼ਿਕਾਰ ਹੋਏ ਦੋਵੇਂ ਨੌਜਵਾਨਾਂ ਦੀ ਪਛਾਣ ਨਹੀਂ ਦੱਸੀ ਗਈ। ਦੱਸ ਦਈਏ ਕਿ ਕੈਨੇਡਾ ਤੋਂ ਭੱਜਣ ਮਗਰੋਂ Goldy Brar ਨੇ ਅਮਰੀਕਾ ਦੇ ਫਰੈਜ਼ਨੋ 'ਚ ਹੀ ਸ਼ਰਨ ਲਈ ਸੀਗੀ ਤੇ Goldy Brar ਦੀ ਆਖਰੀ ਲੋਕੇਸ਼ਨ ਫਰੈਜ਼ਨੋ ਹੀ ਦੱਸੀ ਜਾਂਦੀ ਹੈ। ਚੇਤੇ ਰਹੇ ਕਿ ਕੁਝ ਦਿਨ ਪਹਿਲਾਂ ਸਲਮਾਨ ਖਾਨ ਦੇ ਘਰ ਤੇ ਗੋਲੀਆਂ ਚੱਲੀਆਂ ਸਨ ਤੇ ਇਸ ਹਮਲੇ 'ਚ ਲਾਰੈਂਸ ਬਿਸ਼ਨੋਈ ਦੇ ਭਰਾ ਅਨਮੋਲ ਬਿਸ਼ਨੋਈ ਦਾ ਨਾਮ ਸਾਹਮਣੇ ਆਇਆ ਸੀ। ਇਸ ਤੋਂ ਪਹਿਲਾਂ Goldy Brar ਵੱਲੋਂ ਵੀ ਸਲਮਾਨ ਖਾਨ ਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਸਨ। Goldy Brar ਨਿੱਜੀ ਚੈਨਲਾਂ ਨੂੰ ਦਿੱਤੇ ਆਪਣੇ ਇੰਟਰਵਿਊ 'ਚ ਕਈ ਵਾਰ ਗਾਇਕ ਸਿੱਧੂ ਮੂਸੇਵਾਲਾ ਦੇ ਕਤਲ ਕਰਵਾਉਣ ਦੀ ਜ਼ਿੰਮੇਵਾਰੀ ਲੈ ਚੁੱਕਿਆ ਹੈ। ਉੱਤਰੀ ਕੈਰੋਲੀਨਾ 'ਚ ਇੱਕ ਲੋੜੀਂਦੇ ਅਪਰਾਧੀ ਲਈ ਵਾਰੰਟ ਤਾਮੀਲ ਕਰਵਾਉਣ ਪੁੱਜੇ ਪੁਲਿਸ ਅਧਿਕਾਰੀਆਂ ਤੇ ਗੋਲੀਬਾਰੀ ਕੀਤੀ ਗਈ, ਜਿਸ 'ਚ ਚਾਰ ਅਧਿਕਾਰੀਆਂ ਦੀ ਮੌਤ ਹੋ ਗਈ ਤੇ ਚਾਰ ਹੋਰ ਜ਼ਖਮੀ ਹੋ ਗਏ। ਪੁਲਿਸ ਨੇ ਦੱਸਿਆ ਕਿ ਇਹ ਸਾਰੇ ਚਾਰਲਟ ਮੈਕਲੈਨਬਰਗ ਪੁਲਿਸ ਦੇ ਮੁਖੀ ਜੌਨੀ ਜੈਨਿੰਗਸ ਨੇ ਦੱਸਿਆ ਕਿ ਪੁਲਿਸ ਅਧਿਕਾਰੀ ਅਮਰੀਕਾ ਦੀ ਮਾਰਸ਼ਲ ਟਾਸਕ ਫੋਰਸ ਲੈ ਕੇ ਮਸ਼ਕੂਕ ਦੇ ਘਰ ਪੁੱਜੇ ਤਾਂ ਉਸ ਤੇ ਗੋਲੀਬਾਰੀ ਕੀਤੀ ਗਈ, ਜਿਸ ਵਿੱਚ ਚਾਰ ਪੁਲਿਸ ਅਧਿਕਾਰੀ ਜ਼ਖਮੀ ਹੋ ਗਏ। ਹੋਰ ਪੁਲਿਸ ਅਧਿਕਾਰੀ ਉਹਨਾਂ ਨੂੰ ਬਚਾਉਣ ਲਈ ਪੁੱਜੇ ਤਾਂ ਦੂਜੇ ਹਮਲਾਵਰ ਨੇ ਉਹਨਾਂ ਤੇ ਗੋਲੀਆਂ ਚਲਾ ਦਿੱਤੀਆਂ, ਜਿਸ 'ਚ ਚਾਰ ਪੁਲਿਸ ਅਧਿਕਾਰੀਆਂ ਦੀ ਮੌਤ ਹੋ ਗਈ। ਪੁਲਿਸ ਨੇ ਇੱਕ ਹਮਲਾਵਰ ਨੂੰ ਵੀ ਹਲਾਕ ਕਰ ਦਿੱਤਾ ਹੈ। ਜੈਨਿੰਗਸ ਨੇ ਇੱਕ ਪੱਤਰਕਾਰ ਸੰਮੇਲਨ ਦੌਰਾਨ ਕਿਹਾ ਕਿ ਅੱਜ ਅਸੀਂ ਕੁਝ ਨਾਇਕ ਗੁਆ ਲਏ ਨੇ। ਉਹਨਾਂ ਕਿਹਾ ਕਿ ਇਹਨਾਂ ਅਫਸਰਾਂ ਨੇ ਨਾਗਰਿਕਾਂ ਦੀ ਜਾਨ ਦੀ ਰਾਖੀ ਖਾਤਰ ਆਪਣੀ ਜਾਨ ਦੀ ਕੁਰਬਾਨੀ ਦਿੱਤੀ ਹੈ। ਉਹਨਾਂ ਦੱਸਿਆ ਕਿ ਗੋਲੀਬਾਰੀ ਦੀ ਘਟਨਾ ਤੋਂ ਬਾਅਦ ਘਰ 'ਚ ਇੱਕ ਮਹਿਲਾ ਤੇ ਇੱਕ ਸਤਾਰਾਂ ਸਾਲਾ ਲੜਕਾ ਮਿਲਿਆ ਏ, ਜਿਨ੍ਹਾਂ ਤੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਪੁਲਿਸ ਨੇ ਦੱਸਿਆ ਕਿ ਇਹ ਸਾਰੇ ਪੁਲਿਸ ਅਧਿਕਾਰੀ ਹਥਿਆਰ ਰੱਖਣ ਦੇ ਦੋਸ਼ ਹੇਠ ਲੋੜੀਂਦੇ ਇੱਕ ਅਪਰਾਧੀ ਲਈ ਵਾਰੰਟ ਤਾਮੀਲ ਕਰਵਾਉਣ ਲਈ ਗਏ ਸਨ। ਘਟਨਾ ਸਥਾਨ ਦੇ ਨੇੜੇ ਰਹਿੰਦੇ ਲੋਕਾਂ ਨੇ ਦੱਸਿਆ ਕਿ ਇਹ ਗੋਲੀਬਾਰੀ ਕੁਝ ਕਾਫੀ ਦੇਰ ਤੱਕ ਹੁੰਦੀ ਰਹੀ।
Today's an absolute tragic day for the city of Charlotte and for the profession of law enforcement.
Today we lost some heroes that are out to just simply trying to keep our community safe. I'm gonna try to go through a series of events of how this all occurred and played out, and then tell you a little bit more about, uh, about the injuries and the things that we had to endure today as a, as a profession and as a city. So about one thirty p m this afternoon, the U S Marshals Fugitive Task Force went to the five thousand block of Galway Avenue in attempt to serve a warrant on an individual for possession of firearm by a convicted felon. When they approached that individual, they were met with gunfire. Officers returned gunfire and struck the victim, who was later pronounced deceased in, in the front yard of the residence. As officers approached that individual, they, were, they then received additional gunfire from inside of the residence. So after a long standoff, we were able to clear this residence and confirm that there were two additional people inside. They were both brought to the police station as persons of interest, and we're trying to determine now what exactly occurred inside of the residence. Tragically, there were three members of the U S Marshals Task Force who were pronounced deceased, and there were there were four C M P D officers who were shot, one being in critical condition, who is now in the hospital fighting for his life. A total of eight law enforcement officers were shot by this by the suspects in this house. So we are very early in the investigation. C M P D will lead this investigation. Uh, we still have a lot to uncover, a lot of questions that are not answered right now. So please respect the fact that I won't be able to answer some of the questions that you're gonna have. Uh, but at the same time, uh, we are going to diligently work on this to ensure that, that we bring a respect to these officers and these law enforcement officials that lost their lives today. And this is a good example of what we try to tell people every single day, that when we put on this uniform, that we don't have any guarantees that we'll return home. But yet we have a lot of great men and women across this entire country that do it every single day to make sure that you're safe in your communities.
ਚੀਨ ਨੇ ਆਪਣਾ ਪਹਿਲਾ ਸੁਪਰ ਕੈਰੀਅਰ ਸਮੁੰਦਰ 'ਚ ਲਾਂਚ ਕੀਤਾ ਹੈ। ਇਹ ਚੀਨ ਦਾ ਤੀਜਾ ਏਅਰਕ੍ਰਾਫਟ ਕੈਰੀਅਰ ਹੈ ਜੋ ਅਮਰੀਕਾ ਤੋਂ ਬਾਹਰ ਬਣਿਆ ਸਭ ਤੋਂ ਉੱਨਤ ਏਅਰਕ੍ਰਾਫਟ ਕੈਰੀਅਰ ਹੈ। ਇਸ ਦਾ ਨਾਮ ਫੁਜੀਆਨ ਹੈ, ਜੋ ਕਿ ਚੀਨੀ ਸੂਬੇ ਫੁਜੀਆਨ ਦੇ ਨਾਮ ਤੇ ਹੀ ਰੱਖਿਆ ਗਿਆ ਹੈ। ਇਹ ਚੀਨ ਦਾ ਪਹਿਲਾ ਕੈਟੋਬਾਰ ਏਅਰਕ੍ਰਾਫਟ ਕੈਰੀਅਰ ਹੈ। ਇਹ ਪੂਰੀ ਤਰ੍ਹਾਂ ਚੀਨ 'ਚ ਬਣਿਆ ਹੈ। ਅਮਰੀਕੀ ਰੱਖਿਆ ਮੰਤਰਾਲੇ ਨੇ ਜੂਨ ਦੋ ਹਜ਼ਾਰ ਬਾਈ 'ਚ ਕਿਹਾ ਸੀ ਕਿ ਜੇਕਰ ਚੀਨ ਇਸ ਨੂੰ ਸਮੁੰਦਰ 'ਚ ਲਾਂਚ ਕਰਦਾ ਹੈ ਤਾਂ ਵੀ ਇਸ ਏਅਰਕ੍ਰਾਫਟ ਕੈਰੀਅਰ ਨੂੰ ਪੂਰੀ ਤਰ੍ਹਾਂ ਚਾਲੂ ਹੋਣ 'ਚ ਡੇਢ ਸਾਲ ਹੋਰ ਲੱਗ ਜਾਵੇਗਾ। ਅਜਿਹਾ ਉਦੋਂ ਹੋਇਆ ਜਦੋਂ ਪਲੈਨੇਟ ਲੈਬਜ਼ ਵੱਲੋਂ ਇਸ ਜੰਗੀ ਜਹਾਜ਼ ਦੇ ਨਿਰਮਾਣ ਦੀਆਂ ਸੈਟੇਲਾਈਟ ਫੋਟੋਆਂ ਜਾਰੀ ਕੀਤੀਆਂ ਗਈਆਂ। ਫਿਲਹਾਲ ਇਹ ਜੰਗੀ ਬੇੜਾ ਪੂਰਾ ਸਾਲ ਸਮੁੰਦਰੀ ਪ੍ਰੀਖਣਾਂ 'ਚ ਬਿਤਾਇਆ ਜਾਵੇਗਾ। ਇਸ ਤੋਂ ਬਾਅਦ ਇਸ ਨੂੰ ਪੀਪਲਜ਼ ਲਿਬਰੇਸ਼ਨ ਆਰਮੀ ਨੇਵੀ 'ਚ ਸ਼ਾਮਲ ਕੀਤਾ ਜਾਵੇਗਾ। ਚੀਨ ਦੇ ਇਸ ਏਅਰਕ੍ਰਾਫਟ ਕੈਰੀਅਰ ਜੰਗੀ ਬੇੜੇ ਨੂੰ ਚੀਨ ਦੀ ਫੌਜ ਦੇ ਆਧੁਨਿਕੀਕਰਨ ਦਾ ਹਿੱਸਾ ਮੰਨਿਆ ਜਾ ਰਿਹਾ ਹੈ। ਇਸ ਨੂੰ ਬਣਾਉਣ ਦੇ ਪਿੱਛੇ ਚੀਨ ਦਾ ਮਕਸਦ ਏਸ਼ੀਆਈ ਖਿੱਤੇ 'ਚ ਆਪਣੀ ਮੌਜੂਦਗੀ ਨੂੰ ਵਧਾਉਣਾ ਹੈ। ਚੀਨ ਕੋਲ ਜੰਗੀ ਬੇੜਿਆਂ ਦੀ ਗਿਣਤੀ ਦੇ ਲਿਹਾਜ਼ ਨਾਲ ਦੁਨੀਆ ਦੀ ਸਭ ਤੋਂ ਵੱਡੀ ਜਲ ਸੈਨਾ ਹੈ। ਹਾਲਾਂਕਿ ਸਮਰੱਥਾ ਦੇ ਮਾਮਲੇ 'ਚ ਇਹ ਅਮਰੀਕੀ ਜਲ ਸੈਨਾ ਤੋਂ ਪਿੱਛੇ ਹੈ, ਪਰ ਜਦੋਂ ਏਅਰਕ੍ਰਾਫਟ ਕੈਰੀਅਰਸ ਦੀ ਗਿਣਤੀ 'ਚ ਗੱਲ ਆਉਂਦੀ ਹੈ ਤਾਂ ਯੂ ਐਸ ਨੇਵੀ ਦੁਨੀਆ ਦੀ ਨੰਬਰ ਇੱਕ ਜਲ ਸੈਨਾ ਸਾਬਤ ਹੁੰਦੀ ਹੈ। ਅਮਰੀਕਾ ਕੋਲ ਗਿਆਰਾਂ ਪਰਮਾਣੂ ਈਂਧਨ ਨਾਲ ਚੱਲਣ ਵਾਲੇ ਏਅਰਕ੍ਰਾਫਟ ਕੈਰੀਅਰ ਨੇ। ਇਸ ਤੋਂ ਇਲਾਵਾ ਅਮਰੀਕਾ ਜਲ ਸੈਨਾ ਕੋਲ ਨੌ ਐਮਫੀਬੀਅਸ ਅਸਾਲਟ ਜਹਾਜ਼ ਨੇ, ਜਿਸ ਤੇ ਅਟੈਕ ਹੈਲੀਕਾਪਟਰ ਅਤੇ ਵਰਟੀਕਲ ਟੇਕ ਆਫ ਲੜਾਕੂ ਜਹਾਜ਼ ਨੇ। ਏਸ਼ੀਆਈ ਖੇਤਰ ਅਤੇ ਪ੍ਰਸ਼ਾਂਤ ਮਹਾਸਾਗਰ 'ਚ ਅਮਰੀਕਾ ਨੂੰ ਆਪਣੀ ਤਾਕਤ ਵਧਾਉਂਦੇ ਦੇਖ ਚੀਨ ਨੇ ਨਵੇਂ ਏਅਰਕ੍ਰਾਫਟ ਕੈਰੀਅਰ ਤੇ ਕੰਮ ਸ਼ੁਰੂ ਕਰ ਦਿੱਤਾ ਹੈ। ਚੀਨ ਦੇ ਆਲੇ-ਦੁਆਲੇ ਦੇ ਸਮੁੰਦਰੀ ਖੇਤਰ ਤੇ ਛੇ ਦੇਸ਼ਾਂ ਦਾ ਦਾਅਵਾ ਹੈ। ਰਣਨੀਤਿਕ ਤੌਰ ਤੇ ਇਹ ਸਮੁੰਦਰੀ ਰਸਤਾ ਬਹੁਤ ਮਹੱਤਵਪੂਰਨ ਹੈ। ਇਸ ਸਮੁੰਦਰੀ ਖੇਤਰ 'ਚ ਤੇਲ ਅਤੇ ਗੈਸ ਦੇ ਭਰਪੂਰ ਭੰਡਾਰ ਨੇ। ਹਾਲਾਂਕਿ ਸ਼ਿਕਾਰ ਅਤੇ ਵਪਾਰ ਕਾਰਨ ਮੱਛੀਆਂ ਦੀ ਗਿਣਤੀ ਤੇਜ਼ੀ ਨਾਲ ਘਟ ਰਹੀ ਹੈ। ਚੀਨ ਇਸ ਖੇਤਰ ਤੇ ਆਪਣਾ ਦਾਅਵਾ ਕਰਦਾ ਹੈ। ਅਮਰੀਕੀ ਜਲ ਸੈਨਾ ਦੇ ਜੰਗੀ ਬੇੜੇ ਚੀਨ ਦੁਆਰਾ ਬਣਾਏ ਗਏ ਟਾਪੂ ਤੇ ਪਹੁੰਚ ਗਏ ਸਨ। ਉਸ ਨੇ ਉੱਥੇ ਮੌਜੂਦ ਹਵਾਈ ਪੱਟੀ ਅਤੇ ਹੋਰ ਫੌਜੀ ਟਿਕਾਣਿਆਂ ਦੀ ਜਾਂਚ ਕੀਤੀ ਸੀ। ਚੀਨ ਦਾ ਕਹਿਣਾ ਹੈ ਕਿ ਅਮਰੀਕਾ ਘੁਸਪੈਠ ਕਰ ਰਿਹਾ ਹੈ। ਅਮਰੀਕਾ ਨੇ ਦਾਅਵਾ ਕੀਤਾ ਹੈ ਕਿ ਉਹ ਅੰਤਰਰਾਸ਼ਟਰੀ ਵਪਾਰ ਮਾਰਗਾਂ ਨੂੰ ਸੁਰੱਖਿਅਤ ਰੱਖਣ ਲਈ ਸਮੇਂ-ਸਮੇਂ ਤੇ ਅਜਿਹੀਆਂ ਫੌਜੀ ਅਭਿਆਸਾਂ ਕਰਦਾ ਰਹਿੰਦਾ ਹੈ। ਗੌਰਤਲਬ ਹੈ ਕਿ Fujian super carrier type zero three aircraft carrier ਹੈ, ਜਿਸ ਦਾ ਵਿਸਥਾਪਨ ਇਕਹੱਤਰ ਹਜ਼ਾਰ ਅੱਠ ਸੌ ਪਝੱਤਰ ਟਨ ਹੈ। ਇਸ ਤਿੰਨ ਸੌ ਸੋਲਾਂ ਮੀਟਰ ਲੰਬੇ ਜੰਗੀ ਜਹਾਜ਼ ਦੀ ਬੀਮ ਦੋ ਸੌ ਉਣੰਜਾ ਫੁੱਟ ਉੱਚੀ ਹੈ। ਕੈਟੋਬਾਰ ਦਾ ਮਤਲਬ ਹੈ ਕਿ ਇਸ ਦੇ ਲੜਾਕੂ ਜਹਾਜ਼ ਗੁਲੇਲ ਵਰਗੀ ਤਾਰ ਦੀ ਮਦਦ ਨਾਲ ਟੇਕ ਆਫ ਕਰਨਗੇ ਤੇ ਲੈਂਡ ਕਰਨਗੇ। ਇਹ ਚੀਨ ਦਾ ਸਭ ਤੋਂ ਆਧੁਨਿਕ ਤੇ ਖਤਰਨਾਕ ਏਅਰਕ੍ਰਾਫਟ ਕੈਰੀਅਰ ਜੰਗੀ ਬੇੜਾ ਹੈ। ਇਸ ਵਿੱਚ ਲੜਾਕੂ ਜਹਾਜ਼ਾਂ ਦੇ ਟੇਕ ਆਫ ਤੇ ਲੈਂਡਿੰਗ ਲਈ ਤਿੰਨ ਤਿੰਨ ਰਨਵੇ ਛੋਟੇ ਬਣਾਏ ਗਏ ਆ। ਤਾਜ਼ਾ ਤਸਵੀਰਾਂ 'ਚ ਉਹਨਾਂ ਨੂੰ ਟੈਂਟ ਵਰਗੀ ਬਣਤਰ ਨਾਲ ਢੱਕਿਆ ਹੋਇਆ ਹੈ। ਇਹ ਦੋ ਹਜ਼ਾਰ ਅਠਾਰਾਂ ਤੋਂ ਸ਼ੰਘਾਈ ਦੇ ਨੇੜੇ ਉੱਤਰ ਪੂਰਬ 'ਚ ਸਥਿਤ ਜਿਆਂਗਨਾਨ ਸ਼ਿਪਯਾਰਡ 'ਚ ਬਣਾਇਆ ਜਾ ਰਿਹਾ ਸੀ। ਅਮਰੀਕਾ ਦੇ ਲਾਸ ਏਂਜਲਸ 'ਚ ਮੰਗਲਵਾਰ ਨੂੰ ਮੈਟਰੋ ਟ੍ਰੇਨ ਅਤੇ ਬੱਸ ਵਿਚਾਲੇ ਟੱਕਰ ਹੋ ਗਈ। ਇਸ ਟੱਕਰ 'ਚ ਘੱਟੋ-ਘੱਟ ਪਚਵੰਜਾ ਲੋਕ ਜ਼ਖਮੀ ਹੋ ਗਏ। ਲਾਸ ਏਂਜਲਸ ਫਾਇਰ ਡਿਪਾਰਟਮੈਂਟ ਨੇ ਦੱਸਿਆ ਕਿ ਦੁਪਹਿਰ ਦੇ ਕਰੀਬ ਸ਼ਹਿਰ ਦੇ ਐਕਸਪੋਜੀਸ਼ਨ ਪਾਰਕ ਖੇਤਰ 'ਚ ਇੱਕ Los Angeles metro train University of Southern California ਦੀ ਬੱਸ ਨਾਲ ਟਕਰਾ ਗਈ। ਵਿਭਾਗ ਨੇ ਦੱਸਿਆ ਕਿ ਬੱਸ 'ਚ ਸਵਾਰ ਦੋ ਗੰਭੀਰ ਜ਼ਖਮੀ ਲੋਕਾਂ ਤੋਂ ਇਲਾਵਾ ਸੋਲਾਂ ਲੋਕਾਂ ਨੂੰ ਨੇੜਲੇ ਹਸਪਤਾਲ 'ਚ ਲਿਜਾਇਆ ਗਿਆ ਤੇ ਘੱਟੋ-ਘੱਟ ਸੈਂਤੀ ਦਾ ਘਟਨਾ ਸਥਾਨ ਤੇ ਹੀ ਇਲਾਜ ਕੀਤਾ ਗਿਆ। ਸਥਾਨਕ ਮੀਡੀਆ ਨੇ ਦੱਸਿਆ ਕਿ ਟੱਕਰ ਦੇ ਸਮੇਂ ਟ੍ਰੇਨ 'ਚ ਕਰੀਬ ਡੇਢ ਸੌ ਯਾਤਰੀ ਸਵਾਰ ਸਨ। ਅਧਿਕਾਰੀਆਂ ਨੇ ਦੱਸਿਆ ਕਿ ਟ੍ਰੇਨ ਨੂੰ ਹਟਾ ਕੇ ਰੇਲ ਯਾਰਡ 'ਚ ਵਾਪਸ ਲਿਜਾਇਆ ਗਿਆ। ਪੰਜਾਬ ਦੇ ਖਰੜ ਦੇ ਨੌਜਵਾਨ ਦੀ ਅਮਰੀਕਾ 'ਚ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਨੌਜਵਾਨ ਤਰਨਦੀਪ ਸਿੰਘ ਚੰਗੇ ਭਵਿੱਖ ਲਈ ਵਿਦੇਸ਼ ਗਿਆ ਸੀ। ਹਾਲਾਂਕਿ ਉਸ ਦੀ ਮੌਤ ਕਿਵੇਂ ਹੋਈ, ਇਸ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ। ਨੌਜਵਾਨ ਹਰਕੀਰਤ ਸਿੰਘ ਮੈਨੇਜਰ ਗੁਰਦੁਆਰਾ ਕਪਾਲ ਮੋਚਨ ਦਾ ਭਤੀਜਾ ਸੀ। ਪਰਿਵਾਰ ਨਾਲ ਪਰਮਿੰਦਰ ਢੀਂਡਸਾ ਨੇ ਵੀ ਦੁੱਖ ਸਾਂਝਾ ਕੀਤਾ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਤਰਨਦੀਪ ਸਿੰਘ ਦੀ ਦੇਹ ਜਲਦ ਹੀ ਭਾਰਤ ਲਿਆਂਦੀ ਜਾਵੇਗੀ, ਜਿਸ ਦੀ ਕਾਰਵਾਈ ਯੂ ਐਸ 'ਚ ਪਰਿਵਾਰਕ ਮੈਂਬਰ ਕਰ ਰਹੇ ਨੇ। ਚੀਨ ਦੇ ਦੱਖਣੀ ਗੁਆਂਗਡੋਂਗ ਸੂਬੇ ਦੇ ਮੁਝਿਊ ਸ਼ਹਿਰ 'ਚ ਇੱਕ ਹਾਈਵੇ ਦਾ ਇੱਕ ਹਿੱਸਾ ਢਹਿ ਗਿਆ। ਇਸ ਹਾਦਸੇ 'ਚ ਘੱਟੋ-ਘੱਟ ਉੱਨੀ ਲੋਕਾਂ ਦੀ ਮੌਤ ਹੋ ਗਈ। ਮੀਡੀਆ ਰਿਪੋਰਟਸ ਮੁਤਾਬਕ ਇਸ ਖੇਤਰ 'ਚ ਹਾਲ ਦੇ ਦਿਨਾਂ 'ਚ ਭਾਰੀ ਬਾਰਿਸ਼ ਹੋ ਰਹੀ ਹੈ। ਬਚਾਅ ਕਰਮਚਾਰੀਆਂ ਨੇ ਤੀਹ ਲੋਕਾਂ ਨੂੰ ਹਸਪਤਾਲ ਪਹੁੰਚਾਇਆ। ਰਾਜ ਦੇ ਨਿਊਜ਼ ਚੈਨਲ ਸੀਸੀਟੀਵੀ ਨੇ ਕਿਹਾ ਕਿ ਗੁਆਂਗਡੋਂਗ ਸੂਬੇ ਦੇ ਮੇਜੋ ਸ਼ਹਿਰ ਅਤੇ ਡਾਬੂ ਕਾਉਂਟੀ ਦੇ ਵਿਚਕਾਰ ਸੜਕ ਦਾ ਇੱਕ ਹਿੱਸਾ ਸਵੇਰੇ ਦੋ ਵੱਜ ਕੇ ਦਸ ਮਿੰਟ ਦੇ ਕਰੀਬ ਡਿੱਗ ਗਿਆ। ਚੈਨਲ ਨੇ ਅੱਗੇ ਦੱਸਿਆ ਕਿ ਘਟਨਾ ਕਾਰਨ ਅਠਾਰਾਂ ਵਾਹਨ ਫਸ ਗਏ ਤੇ ਇਕੱਤੀ ਲੋਕਾਂ ਨੂੰ ਮੌਕੇ ਤੋਂ ਬਚਾ ਲਿਆ ਗਿਆ ਤੇ ਇਲਾਜ ਲਈ ਹਸਪਤਾਲ ਭੇਜਿਆ ਗਿਆ। ਚਸ਼ਮਦੀਦਾ ਨੇ ਸਥਾਨਕ ਮੀਡੀਆ ਨੂੰ ਦੱਸਿਆ ਕਿ ਉਹਨਾਂ ਨੇ ਇੱਕ ਉੱਚੀ ਆਵਾਜ਼ ਸੁਣੀ ਤੇ ਸੜਕ 'ਚ ਕਈ ਮੀਟਰ ਚੌੜਾ ਟੋਆ ਦੇਖਿਆ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV punjab.